ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Doaba news 24, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਭੋਗਪੁਰ ਪਹੁੰਚੇ ਹਾਂ, ਜਿੱਥੇ ਕਿ ਸੰਤ ਮਹਾਂਪੁਰਸ਼ਾਂ ਦੀ ਜਿਹੜੀ ਬਰਸੀ ਆ ਉਹ ਮਨਾਈ ਜਾਂਦੀ ਆ, ਔਰ ਸਾਡੇ ਨਾਲ ਜਿਹੜੇ ਸਿੰਘ ਸਾਹਿਬ ਫਤਿਹ ਸਿੰਘ ਜੀ, ਉਹ ਸਾਡੇ ਨਾਲ ਮੌਜੂਦ ਆ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਕਮ ਜੀ।
ਹਾਂਜੀ, ਪਹਿਲਾਂ ਉਧਰ ਨੂੰ ਗੱਲ ਕਰੋ ਜੀ। ਅੱਜ ਦੀ ਜਿਹੜੀ ਬਰਸੀ ਆ, ਸੰਤ ਮਹਾਂਪੁਰਸ਼ ਮਹਾਰਾਣਾ ਬਾਬਾ ਰਣਜੀਤ ਸਿੰਘ ਜੀ, ਉਹਨਾਂ ਬਾਰੇ ਕੀ ਲਫ਼ਜ਼ ਕਹੋਗੇ ਤੁਸੀਂ?
ਹਾਂ,
ਦੋ ਲਫ਼ਜ਼ ਕਹੋ ਜੀ।
ਮਹਾਂਪੁਰਸ਼ਾਂ ਬਾਰੇ ਤਾਂ ਸਾਡੇ ਜ਼ੁਬਾਨ 'ਚ ਲਫ਼ਜ਼ ਹੈ ਨਹੀਂ ਜਿਹੜੇ ਅਸੀਂ ਬੋਲ ਦਈਏ। ਅੱਜ ਉਹਨਾਂ ਦੀ 27ਵੀਂ ਬਰਸੀ ਜਿਹੜੀ ਉਹ ਮਨਾਈ ਗਈ ਆ, ਜੋ ਕਿ ਮਤਲਬ ਸਮੂਹ ਸੰਗਤ ਇਲਾਕੇ ਦੀ ਦੇਸ਼ ਵਿਦੇਸ਼ ਤੋਂ ਸਾਰੀ ਆਈ ਆ। ਉਹਨਾਂ ਵੱਲੋਂ ਸਾਰੇ ਰਲ ਮਿਲ ਕੇ ਇਹ ਬਰਸੀ ਜਿਹੜੀ ਮਨਾਈ ਗਈ ਆ। ਠੀਕ ਹੈ ਜੀ। ਮੈਂ ਬਤੌਰ ਸੰਤ ਬਾਬਾ ਰਣਜੀਤ ਸਿੰਘ ਦੇ ਇੱਥੇ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਚੈਰੀਟੇਬਲ ਟਰਸਟ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਸਾਰੀ ਸੰਗਤ ਨੂੰ ਬਾਬਾ ਰਣਜੀਤ ਸਿੰਘ ਦੀ ਇਸ ਬਰਸੀ ਦੀ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਵੀ ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ ਅਤੇ ਇਹ ਰਲ ਮਿਲ ਕੇ ਸਾਰਿਆਂ ਨੇ ਬਰਸੀ ਮਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਜਿਹੜੇ ਪ੍ਰਧਾਨ ਹੈ ਇੱਥੇ ਦੇ, ਉਹ ਮੌਜੂਦ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਆ ਔਰ ਅੱਗੇ ਵੀ ਗੱਲਬਾਤ ਸਾਡੀ ਹੁੰਦੀ ਰਹਿੰਦੀ ਆ। ਉਹਨਾਂ ਨੇ ਦੱਸਤਾ ਜੀ ਅਸੀਂ ਤਾਂ ਸੰਤਾਂ ਦੇ ਬਰਾਬਰ ਕੀ, ਉਹਨਾਂ ਦੇ ਮਿੱਟੀ ਵਰਗੇ ਵੀ ਨਹੀਂ ਹੋ ਸਕਦੇ। ਤੋ ਸੋ ਬਾਰੇ ਫਤਿਹ ਸਿੰਘ ਜੀ ਜਿਨ੍ਹਾਂ ਨੇ ਸੁਝਾਅ ਦਿੱਤੇ ਆ, ਬਹੁਤ ਹੀ ਅੱਛੇ ਔਰ ਸੁਭਾਅ ਜਿਹੜਾ ਬੜਾ ਇਹਨਾਂ ਦਾ ਨਰਮ ਦਿਲੀ ਆ। ਧੰਨਵਾਦ ਜੀ ਤੁਹਾਡਾ ਔਰ ਸੰਗਤਾਂ ਨੂੰ
ਬਹੁਤ ਬਹੁਤ ਧੰਨਵਾਦ, ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ। ਮਹਾਂਪੁਰਸ਼ਾਂ ਦੀ ਬੰਦਗੀ ਬਹੁਤ ਜ਼ਿਆਦਾ ਸੀ, ਉਹਨਾਂ ਦਾ ਵੀ ਬਹੁਤ ਬਹੁਤ ਜਿਹੜਾ ਕਿ ਸਾਰੀ ਸੰਗਤ ਤੇ ਅੱਜ ਵੀ ਆਸ਼ੀਰਵਾਦ ਆ ਤੇ ਤਦੇ ਸੰਗਤਾਂ ਇੰਨੀਆਂ ਹੁੰਮ ਹੁਮਾ ਕੇ ਆਈਆਂ। ਬਹੁਤ ਬਹੁਤ ਸੰਗਤ ਦਾ ਵੀ ਧੰਨਵਾਦ।
Thank you, thank you sir. ਲਓ ਜੀ, ਅਸੀਂ ਗੱਲਬਾਤ ਕਰਾਂਗੇ ਬਾਕੀ ਵੀ ਜਿਹੜੇ ਸਾਡੇ ਸੱਜਣ ਮਿੱਤਰ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਪਹਿਲਾਂ ਤਾਂ ਮੇਰੇ ਇੱਧਰ ਹੀ ਭਾਈ ਸਾਹਿਬ ਬੈਠੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਜਸਵਿੰਦਰ ਸਿੰਘ ਬੰਸਲ।
ਕਿੱਥੋਂ ਆਏ ਤੁਸੀਂ?
ਰਾਣੀਪੁਰ ਤੋਂ।
ਰਾਣੀਪੁਰ ਤੋਂ। ਇਹ ਜਿਹੜੀ ਬਰਸੀ ਆ, ਕਿੰਨਵੀਂ ਆ ਸੰਤਾਂ ਦੀ?
ਇਹ ਜੀ ਬਹੁਤ ਸਾਲਾਂ ਤੋਂ ਪੁਰਾਣੀ ਹੈ ਜੀ।
ਕਿੰਨਵੀਂ ਜੀ?
ਹਾਂਜੀ।
ਕਿੰਨਵੀਂ ਆ ਜੀ?
27ਵੀਂ ਬਰਸੀ ਹੈ।
ਤੁਸੀਂ ਇੱਧਰ ਆਓ ਜੀ ਇੱਕ ਮਿੰਟ, ਤੁਸੀਂ ਜਵਾਬ ਦੇ ਰਹੇ ਜੀ 27ਵੀਂ ਆ। ਸੰਤ ਮਹਾਂਪੁਰਸ਼ ਜਦੋਂ ਤਪੱਸਿਆ ਕਰਦੇ ਹੁੰਦੇ ਸੀ, ਉਸ ਵੇਲੇ ਉਹਨਾਂ ਦਾ ਅਸਥਾਨ ਕਿੱਥੇ ਹੁੰਦਾ ਸੀ, ਜਿਹੜਾ ਸਹੀ ਸਥਾਨ ਸੀ?
ਹਾਂਜੀ, ਹਾਂਜੀ। ਸਹੀ ਸਥਾਨ ਉਹ ਬੋਹੜ ਤੋਂ ਪਰਲੇ ਸਾਈਡ ਤੇ ਹੈ ਜੀ। ਅਸਲੀ ਸਥਾਨ ਉੱਥੇ ਸੀ, ਉਹ ਰਹਿੰਦੇ ਸੀ ਉਹ।
ਨਹੀਂ ਜੀ।
ਉਹ ਬਾਅਦ ਚ ਬਣਿਆ ਹੈਗਾ, ਕੰਪਲੀਟ ਕੀਤਾ। ਸਤਨਾਮ ਵਾਹਿਗੁਰੂ ਜੀ ਲਿਖਾਇਆ ਨਾ, ਬਾਅਦ ਚ ਸ਼ੈੱਡ ਬਣਾਈ ਆ। ਪਹਿਲਾਂ ਉਹ ਪੱਲੀ ਤਾਣੀ ਹੁੰਦੀ ਸੀ, ਉਹ ਸ਼ੈੱਡ ਬਣੀ ਹੈਗੀ ਉਹਨਾਂ ਦੀ, ਉਹ ਸ਼ੈੱਡ ਥੱਲੇ ਸਾਰੀ ਜ਼ਿੰਦਗੀ ਗੁਜ਼ਾਰੀ ਉਹਨਾਂ ਨੇ। ਆਹ ਸ਼ੈੱਡ ਕਵਰ ਕੀਤੀ ਉਹਨਾਂ ਦੀ।
ਨਹੀਂ, ਸ਼ੈੱਡ ਇੱਥੇ ਹੁੰਦੀ ਸੀ ਕਿ ਉੱਥੇ ਹੁੰਦੀ ਸੀ?
ਹੈਂ ਜੀ?
ਕਿੱਥੇ ਹੁੰਦੀ ਸੀ?
ਸ਼ੈੱਡ ਉਧਰ ਪਰਲੀ ਸਾਈਡ ਹੁੰਦੀ ਸੀ। ਹੈਂ? ਪਰਲੀ ਸਾਈਡ ਹੁੰਦੀ ਸੀ, ਇਹ ਤਪਸਥਾਨ ਦੇ ਮਗਰਲੇ ਪਾਸੇ।
ਤੁਸੀਂ ਆਉਂਦੇ ਜਾਂਦੇ ਰਹੇ ਸੀ?
ਮੈਂ ਬਹੁਤ ਦੇਰ ਤੋਂ ਆਉਂਦਾ ਜੀ।
ਤੁਹਾਡਾ ਜੀ ਕਿੱਥੋਂ ਆਏ ਤੁਸੀਂ?
ਪੰਜਤਾ ਪਿੰਡ ਮੇਰਾ ਜੀ।
ਪੰਜ ਤੋਂ।
ਹਾਂਜੀ ਹਾਂਜੀ।
ਤੇ ਆਹ ਜਿਹੜੀਆਂ ਬਰਸੀਆਂ ਚੱਲਦੀਆਂ ਆ, ਇਹਦੇ ਵਿੱਚ ਸੰਗਤਾਂ ਨੂੰ ਕੀ ਉਪਦੇਸ਼ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਸੰਤਾਂ ਨੂੰ ਇਹ ਉਪਦੇਸ਼ ਹੈ, ਸੰਤ ਉਹਨਾਂ ਦੇ ਪੂਰਨੇ ਤੇ ਪਾਇਆ ਚੱਲਣ, ਉਹ ਤਾਂ ਮਤਲਬ ਮਾਇਆ ਨੂੰ ਪ੍ਰੇਮ ਨਾਲ ਕਰਦੇ ਜੀ।
ਜਿਹੜੇ ਪੂਰਨੇ ਉਹ ਕੀ ਕੀ ਚੀਜ਼ ਹੈ? ਪੂਰਨੇ ਕੀ ਚੀਜ਼ ਹੈ?
ਪੂਰਨੇ ਵੱਲ ਜੋ ਗੁਰਬਾਣੀ ਨਾਲ ਜੁੜਨ, ਗੁਰਬਾਣੀ ਦੇ ਨਾਲ ਲੱਗਣ, ਗੁਰਬਾਣੀ ਨੂੰ ਅਪਣਾ ਲੈਣ, ਹਾਂਜੀ, ਇਹ ਤੇ ਚੱਲਣ ਕੋਈ ਕਮੀ ਨਹੀਂ ਆਉਂਦੀ ਜੀ।
ਸਹੀ ਆ, ਬਿਲਕੁਲ ਇਹਨਾਂ ਨੇ ਸਹੀ ਕਿਹਾ, ਜਿਹੜੇ ਉਹਨਾਂ ਦੇ ਪੂਰਨਿਆਂ ਤੇ ਚੱਲਣ।
ਹਾਂਜੀ।
ਪੂਰਨਿਆਂ ਦਾ ਮਤਲਬ ਉਹਨਾਂ ਦੀ ਸਿੱਖਿਆ ਤੇ, ਉਹਨਾਂ ਤੇ ਜਿਹੜਾ ਮਤਲਬ ਉਹਨਾਂ ਦਾ ਕਹਿਣਾ ਹੈ ਵੀ ਹਰ ਅੰਮ੍ਰਿਤ ਛਕੋ, ਗੁਰੂ ਘਰ ਦੇ ਬਣੋ, ਉਹਨਾਂ ਦੇ ਪੂਰਨੇ ਸੀਗੇ। ਤੇ ਬਾਕੀ ਅਸੀਂ ਹੋਰ ਵੀ ਗੱਲਬਾਤ ਕਰਾਂਗੇ। ਸਾਡੇ ਵੀਰ ਇੱਧਰ ਸਿੰਘ ਸਾਹਿਬ ਮੌਜੂਦ ਆ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਫਤਿਹ ਜੀ।
ਸਿੰਘ ਸਾਹਿਬ, ਕੀ ਹਾਲ ਚਾਲ ਹੈ ਜੀ? ਵਾਹ, ਚੜ੍ਹਦੀ ਕਲਾ ਜੀ।
ਮੈਂ ਚੜ੍ਹਦੀ ਕਲਾ ਬਾਬਾ ਜੀ, ਚੜ੍ਹਦੀ ਕਲਾ ਚੜ੍ਹਦੀ।
ਸਿੰਘ ਸਾਹਿਬ, ਕਿੱਥੋਂ ਆਏ ਹੋ?
ਮੈਂ ਖੁਰਮਪੁਰ ਤੋਂ ਜੀ।
ਖੁਰਮਪੁਰ ਤੋਂ। ਵਾਹ ਜੀ ਵਾਹ, ਮੇਰੇ ਤੋਂ ਤੁਸੀਂ ਗੁਆਂਢੀ ਆ ਜੀ।
ਹਾਂਜੀ ਬਾਬਾ ਜੀ। ਹਾਂਜੀ, ਗੁਆਂਢੀ ਗੁਆਂਢੀ ਬਾਬਾ ਜੀ, ਬਹੁਤ ਚਿਰ ਹੋ ਗਿਆ ਆਪਾਂ ਸੇਵਾ ਕਰਦੇ ਜੀ ਮਹਾਂਪੁਰਸ਼ਾਂ ਦੀ।
ਅੱਛਾ, ਚਲੋ ਮਾਰ।
ਹਾਂਜੀ, ਆਪਾਂ ਜਨਮ ਮੈਂ ਬਾਬਾ ਜੀ ਜਨਮ ਮੇਰਾ ਇੱਥੇ ਹੋਇਆ ਮੇਰਾ ਜੀ।
ਤੇ ਕਿੰਨੇ ਚਿਰ ਤੋਂ ਸੇਵਾ ਕਰਦੇ ਆ ਰਹੇ ਹੋ? ਤੁਹਾਡਾ ਜੀ ਕਿੰਨਾ ਚਿਰ ਹੋ ਗਿਆ ਤੁਹਾਡੀ?
ਹਾਂਜੀ, ਮੇਰੀ 31ਵਾਂ ਸਾਲ ਲੱਗਾ ਬਾਬਾ ਜੀ ਮੈਨੂੰ ਜੀ।
31ਵਾਂ ਸਾਲ ਲੱਗਾ।
ਹਾਂਜੀ, ਤੇ ਮੇਰਾ ਨਾਮ ਵੀ ਬਾਬਾ ਜੀ ਹੁਣੀ ਰੱਖ ਕੇ ਗਏ ਵਾ।
ਤੁਸੀਂ ਦਰਸ਼ਨ ਕੀਤੇ ਮਹਾਂਪੁਰਸ਼ਾਂ ਦੇ?
ਹਾਂਜੀ ਹਾਂਜੀ, ਛੋਟੇ ਛੋਟੇ ਦੇ ਕੀਤੇ ਬਾਬਾ ਜੀ, 5 ਸਾਲ ਦਾ ਸੀ ਮੈਂ।
5 ਸਾਲ ਦਾ ਸੀ।
ਹਾਂਜੀ ਹਾਂਜੀ, ਉਹ ਬਿਲਕੁਲ ਨੰਗੇ ਹੁੰਦੇ ਸੀ ਬਾਬਾ ਜੀ ਹੁਣੀ।
ਮਤਲਬ ਕਿਸ ਲਿਬਾਸ 'ਚ ਰਹਿੰਦੇ ਹੁੰਦੇ ਸੀ ਉਹ? ਨੰਗੇ ਰਹਿੰਦੇ ਹੁੰਦੇ ਸੀ ਨਾ।
ਹਾਂਜੀ, ਨੰਗੇ ਸੀਗਾ ਜੀ।
ਇਹਦਾ ਮਤਲਬ ਤੁਸੀਂ ਦਰਸ਼ਨ ਕੀਤੇ ਆ।
ਹਾਂਜੀ ਹਾਂਜੀ ਬਾਬਾ ਜੀ, ਮੇਰਾ ਨਾਮ ਵੀ ਉਹਨਾਂ ਨੇ ਰੱਖਿਆ ਜੀ, ਮੰਗਜੀਤ ਸਿੰਘ ਜੀ।
ਅੱਛਾ, ਤੁਹਾਨੂੰ ਕੁਛ ਉਹਨੇ ਆਪਣੇ ਬਾਰੇ ਕੁਛ ਕਿਹਾ ਹੋਵੇ ਜਾਂ ਤੁਹਾਡੇ ਬਾਰੇ ਕਿਹਾ ਹੋਵੇ?
ਹਾਂਜੀ ਜੀ ਬਾਬਾ ਜੀ, ਉਹਨਾਂ ਨੇ ਕੁਝ ਨਹੀਂ ਮੈਨੂੰ ਕਿਹਾ ਜਾਣੀ ਜੀ, ਆਪਣੇ ਸੁੱਤ ਵੀ ਨਹੀਂ ਆਪਾਂ ਨੂੰ ਇੰਨੀ ਵੀ ਇਹਨਾਂ ਵੀ ਪਤਾ ਵੀ ਮੇਰੇ ਮੂੰਹ 'ਚ ਬਰਫੀ ਕੱਢੀ ਉਹਨੇ ਆਪਣੇ ਮੂੰਹ 'ਚ ਪਾਈ ਸੀ, ਆਪਣੇ ਮੂੰਹ ਵਿੱਚ ਬਰਫੀ ਕੱਢੀ ਮੇਰੇ ਮੂੰਹ 'ਚ ਪਾਈ ਸੀ ਉਹਨਾਂ ਨੇ, ਮਹਾਂਪੁਰਸ਼ਾਂ ਨੇ।
ਲਓ ਜੀ, ਇਹਨਾਂ ਨੇ ਕਿਹਾ ਜੀ ਜਿਹੜੀ ਬਰਫੀ ਖਾਧੀ ਤਾਂ ਆਪਣੇ ਮੂੰਹ 'ਚ ਵੀ ਪਾਈ ਤਾਂ ਸਾਡੇ ਵੀ ਮੂੰਹ 'ਚ ਪਾਈ।
ਹਾਂਜੀ ਹਾਂਜੀ
ਚਲੋ ਜੀ, ਇਹ ਤਾਂ ਮਹਾਂਪੁਰਸ਼ ਹੀ ਜਾਣਦੇ ਆ ਕਿ ਕਿਹੜੀ ਕਰਾਮਾਤ ਹੈ, ਹਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਅਸੀਂ ਗੱਲਬਾਤ ਹੋਰ ਵੀ ਕਰਾਂਗੇ ਤੇ ਆਓ ਚੱਲਦੇ ਹਾਂ। ਆ ਜਾਓ ਜੀ, ਆ ਜਾਓ, ਆ ਜਾਓ ਅੱਗੇ ਨੂੰ। ਹਾਂਜੀ, ਮੇਰਾ ਖਿਆਲ ਸੀ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਕਿੱਥੋਂ ਆਏ ਜੀ ਤੁਸੀਂ?
ਅਸੀਂ ਫਗਵਾੜੇ ਤੋਂ।
ਕੀ ਨਾਂ ਤੁਹਾਡਾ?
ਰਣਜੀਤ ਕੌਰ।
ਅੱਜ ਜਿਹੜੀ ਬਰਸੀ ਤੇ ਆਏ ਆ, ਇਹ ਕਿਹਨਾਂ ਦੀ ਬਰਸੀ ਆ?
ਹਾਂਜੀ, ਭੋਗਪੁਰ ਵਾਲੇ ਸੰਤਾਂ ਦੀ ਪਤਾ ਸਾਨੂੰ ਤਾਂ, ਨਾਂ ਨਹੀਂ ਮੈਨੂੰ ਪਤਾ।
ਨਾਂ ਕੀ ਉਹਨਾਂ ਦਾ? ਨਾਂ ਨਹੀਂ ਪਤਾ ਹੈ।
ਪਹਿਲੀ ਵਾਰ ਆਏ ਆ।
ਕੀ ਨਾਂ ਜੀ?
ਪਹਿਲੀ ਵਾਰ ਆਏ।
ਪਹਿਲੀ ਵਾਰ ਆ। ਸੰਤ ਬਾਬਾ ਰਣਜੀਤ ਸਿੰਘ ਜੀ, ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ ਮੇਰੇ ਨਾਂ ਹੀ।
ਹਾਂਜੀ, ਤੇ ਤੁਸੀਂ ਕਿੱਥੋਂ ਆਏ?
ਸੰਤ ਬਾਬਾ ਰਣਜੀਤ ਸਿੰਘ ਜੀ ਫਗਵਾੜੇ ਤੋਂ।
ਫਗਵਾੜੇ ਤੋਂ। ਤੇ ਅੱਜ ਕਿੰਨਵੀਂ ਬਰਸੀ ਆ ਜੀ?
ਹਾਂਜੀ, ਕਿੰਨੀ ਵਰਸੀ ਆ
ਹਾਂਜੀ, ਕਿੰਨਵੀਂ?
ਇਹ ਨਹੀਂ ਪਤਾ ਨਹੀਂ।
ਨਹੀਂ ਪਤਾ ਜੀ। ਇਹ 27ਵੀਂ ਬਰਸੀ ਆ ਜੀ, 27ਵੀਂ ਬਰਸੀ ਆ ਜੀ।
ਮੇਰਾ ਨਾਮ ਰਿਸ਼ਪਾਲ ਸਿੰਘ ਬੱਲੀ ਹੈ, ਪਿੰਡ ਭੁੱਗਾ ਨਾਮ, ਤੇ ਮੈਂ ਮਾਸਟਰ ਜੀ ਨਾਲ ਇੱਥੋਂ 30 ਸਾਲ ਤੋਂ ਪੇਂਟ ਦਾ ਕੰਮ ਕਰ ਰਿਹਾ।
ਤੇ ਹਾਂਜੀ, ਅਸੀਂ ਸੰਗਤ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇੱਥੇ ਗੁਰੂ ਘਰ ਆਓ।
ਨਹੀਂ, ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇੱਕ ਤਾਂ ਪਹਿਲੀ ਗੱਲ ਜਿਹੜੀ ਨਸ਼ਿਆਂ ਤੋਂ ਰਹਿਤ ਹੋ ਰਹੋ, ਆਪਣੇ ਮਾਪੇ ਦੇ ਆਗਿਆਕਾਰੀ ਬਣੋ। ਉਹ ਜਿਹੜਾ ਅੱਜ ਦਾ ਦੌਰ ਆ, ਨਸ਼ਿਆਂ ਦਾ ਦੌਰ ਆ, ਹਰੇਕ ਕੋਈ ਆਪਾਂ ਨੂੰ ਗਲਤ ਸਟੱਡੀ ਪਾ ਰਿਹਾ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਲੜ ਲੱਗਾਂਗੇ ਜਾਂ ਮਹਾਂਪੁਰਸ਼ਾਂ ਲੜ ਲੱਗਾਂਗੇ, ਆਪਣੇ ਜੀਵਨ 'ਚ ਕਾਮਯਾਬੀ ਕਰਾਂਗੇ। ਆਪਣੇ ਬੱਚਿਆਂ ਨੂੰ, ਬੇਟੀਆਂ ਨੂੰ ਅਸੀਂ ਕਾਮਯਾਬ ਤਾਂ ਹੋਣਾ ਜੇ ਅਸੀਂ ਮਿਹਨਤ ਦਸਾਂ ਨੌਂ ਦੀ ਕਰਾਂਗੇ।
ਅਸੀਂ ਕਾਮਯਾਬ ਕਿੱਦਾਂ ਹੋਣਾ? ਕਾਮਯਾਬ ਕਿੱਦਾਂ ਹੋਣਾ? ਕਿੱਦਾਂ ਹੋਣਾ?
ਮਿਹਨਤ ਕਰੋ ਆਪਣੀ, ਕਾਮਯਾਬ ਆਪੇ ਹੋਊਗਾ ਇਨਸਾਨ।
ਹੋਊਗਾ ਨਾ। ਜੇਕਰ ਦਸਾਂ ਨੌਂ ਦੀ ਕਿਰਤ ਨਹੀਂ ਕਰਦੇ, ਦੂਸਰੇ ਦੇ ਡਿਪੈਂਡ ਰਹਿੰਦੇ ਕਿ ਮੇਰਾ ਫਲਾਣਾ ਬਾਹਰ ਗਿਆ, ਉਹ ਮੈਨੂੰ ਪੈਸੇ ਭੇਜੂਗਾ, ਮੈਂ ਨਸ਼ੇ ਪੱਤੇ ਕਰੀ ਜਾਊਂਗਾ। ਇਹ ਮਾੜੀ ਗੱਲ ਹੈ, ਕਿਉਂਕਿ ਆਪਾਂ
ਅੱਜ ਦੀ ਬਰਸੀ ਦੇ ਮੌਕੇ ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਅੱਜ ਦੀ ਬਰਸੀ ਮੌਕੇ ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਸੰਗਤਾਂ ਵੱਧ ਤੋਂ ਵੱਧ ਆ ਕੇ ਇੱਥੇ ਗੁਰੂ ਘਰ ਅੰਮ੍ਰਿਤਧਾਰੀ ਬਣਨ, ਗੁਰੂ ਦੇ ਲੜ ਲੱਗਣ, ਦਸਾਂ ਨੌਂ ਦੀ ਕਿਰਤ ਕਰਨ, ਨਾਮ ਜਪਣ ਅਤੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਨਾਲ ਲਾਉਣ।
ਵਧੀਆ ਸਿਖਾਉਣ ਐਨ।
ਲਓ ਜੀ, ਸਾਡੇ ਵੀਰ ਜੀ ਨੇ ਜਵਾਬ ਦਿੱਤਾ, ਪਰ ਉਹਨੂੰ ਸਪੈਸ਼ਲ ਸੱਦ ਕੇ ਸਾਨੂੰ ਕਿਹਾ ਵੀ ਸਾਡੀ ਇੰਟਰਵਿਊ ਕਰੋ, ਪਰ ਗੱਲਬਾਤ ਕੀਤੀ ਆ, ਗੱਲਬਾਤ ਸਹੀ ਕੀਤੀ ਆ ਉਹਨਾਂ ਨੇ। ਉਹਨਾਂ ਨੇ ਕਿਹਾ ਵੀ ਜਿਹੜਾ ਐਜੂਕੇਸ਼ਨ ਜ਼ਰੂਰੀ ਆ ਔਰ ਬੱਚਿਆਂ ਨੂੰ ਜੇ ਐਜੂਕੇਸ਼ਨ ਹੈ ਨਹੀਂ ਗੀ ਤੇ ਤੁਸੀਂ ਜ਼ੀਰੋ ਆ, ਕਿਤੇ ਅਫਸਰ ਨਹੀਂ ਤੁਸੀਂ ਲੱਗ ਸਕਦੇ। ਕਹਿਣ ਦਾ ਕਾਰਨ ਇਹ ਆ, ਤੁਸੀਂ ਐਜੂਕੇਸ਼ਨ ਨੂੰ ਪੜ੍ਹੋ ਔਰ ਬੜੇ ਬੜੇ ਅਫਸਰ ਬਣੋ, ਚੰਗੀਆਂ ਪੋਸਟਾਂ ਤੋਂ ਬਣੋ, ਤਾਂ ਕਿ ਸਾਡੀ ਵੀ ਸਿੱਖ ਕੌਮ ਕਾਮਯਾਬ ਹੋ ਸਕੇ। ਆਜੋ ਅੱਗੇ ਚੱਲਦੇ ਹਾਂ, ਹਨਾ। ਤੇ ਅੱਛਾ, ਜਿਹੜੇ ਸੰਤ ਮਹਾਂਪੁਰਸ਼ ਸੀ ਔਰ ਤੁਹਾਨੂੰ ਉਹਨਾਂ ਦੇ ਬਾਰੇ ਪੂਰੀ ਜਾਣਕਾਰੀ ਹੈ?
ਹਾਂਜੀ। ਨਹੀਂ ਜੀ, ਆਪਾਂ ਝੂਠ ਨਹੀਂ ਬੋਲਦੇ, ਨਹੀਂ ਜੀ।
ਨਹੀਂ ਹੈਗੀ, ਨਹੀਂ ਹੈ। ਜਿਹੜੀ ਗੱਲ ਸੱਚ ਹੈ ਉਹ ਸੱਚ ਹੈ ਨਾ, ਔਰ ਜਿਹੜੀਆਂ ਸੰਗਤਾਂ ਨੇ ਦੇਖਣਾ ਵੀ ਉਹਦੀ ਸੱਚਾਈ ਤਾਂ ਸਾਹਮਣੇ ਆਉਣੀ ਚਾਹੀਦੀ ਹੈ ਨਾ, ਹਨਾ।
ਹਾਂ, ਹਾਂਜੀ ਹਾਂਜੀ ਹਾਂਜੀ।
ਚਲੋ, ਸਾਡੇ ਇਸ ਬੱਚੇ ਨੇ ਕਿਹਾ ਵੀ ਮੈਨੂੰ ਜਿੰਨੀ ਜਾਣਕਾਰੀ ਆ ਵੀ ਮੈਂ ਉਨੇ ਜਵਾਬ ਦਊਂਗਾ। ਬਿਲਕੁਲ ਸਹੀ, ਠੀਕ ਕੀਤਾ ਉਹਨੇ। ਤੇ ਬਾਕੀ ਕੋਈ ਸਾਡਾ ਵੀਰ ਕੋਈ ਜਵਾਬ ਦੇਣਾ ਚਾਹੁੰਦਾ, ਜਿਹੜਾ ਪਿਛਲਾ ਉਹਨਾਂ ਦੇ ਇਤਿਹਾਸ ਬਾਰੇ ਜਾਣਦਾ ਹੋਵੇ ਤੁਹਾਡੇ ਚੋਂ, ਉਹ ਦੱਸ ਸਕਦਾ।
ਅਸੀਂ ਜਿੰਨਾ ਕੁ ਅਸੀਂ ਸੁਣਿਆ, ਅਸੀਂ ਉਨਾ ਕੁ ਦੱਸ ਸਕਦੇ ਹਾਂ ਜੀ।
ਹਾਂਜੀ।
ਅੱਗੇ ਵੀ ਕਿੰਨੀ ਵਾਰੀ ਆਏ ਤੁਸੀਂ?
ਅਸੀਂ ਹਰ ਸਾਲ ਆਉਂਦੇ ਹਾਂ ਜੀ, 23 ਸਾਲ ਹੋ ਗਏ ਆਉਂਦਿਆਂ ਨੂੰ।
ਹਰ ਸਾਲ। ਤੇ ਨਾਂ ਕਾਹਤੇ ਭੁੱਲ ਗਏ?
ਹਾਂਜੀ, ਮੈਂ ਲੇਟ ਆਉਂਦੀ ਹੁੰਦੀ ਹਾਂ ਜਦੋਂ।
ਨਹੀਂ, ਲੇਟ ਹੋਣਾ ਨਾ ਭੁੱਲ ਜਾਂਦਾ।
ਹਾਂਜੀ, ਨਹੀਂ ਮੈਂ ਇੰਨਾ ਬਹੁਤਾ ਨਹੀਂ ਨਾ ਆਉਂਦੀ, ਮੈਂ ਜਿੱਦਾਂ।
ਚਲੋ, ਜਿੰਨਾ ਵੀ ਸਾਡੀ ਭੈਣ ਨੇ ਜਵਾਬ ਦਿੱਤਾ ਬਿਲਕੁਲ ਸਹੀ ਦਿੱਤਾ।
ਹਾਂਜੀ।
ਕੋਈ ਗੱਲ ਨਹੀਂ, ਥੋੜ੍ਹਾ ਥੋੜ੍ਹਾ ਜਵਾਬ ਡਰ ਕੇ ਵੀ ਦੇਣਾ ਚਾਹੀਦਾ। ਨਹੀਂ ਜੇ ਹਰ ਇੱਕ ਬੰਦਾ ਮੂਹਰੇ ਆ ਕੇ ਜਵਾਬ ਦਿੱਤਾ ਫਿਰ ਤਾਂ ਸਵਾਦ ਨਹੀਂ ਨਾ ਆਇਆ। ਆਓ ਚੱਲਦੇ ਹਾਂ ਅੱਗੇ, ਆਓ ਜੀ। ਲਓ ਜੀ, ਅਸੀਂ ਇੱਥੇ ਹੀ ਸਮਾਪਤੀ ਕਰਦੇ ਹਾਂ। ਅਸੀਂ ਹਰ ਗਲੀ ਦੀ, ਹਰ ਕੋਨੇ ਦੀ ਖਬਰ ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਹਾਂਗੇ। ਤੁਸੀਂ ਦੇਖਦੇ ਰਹਿਣਾ Doaba news 24।
ਸਾਰਿਆਂ ਨੂੰ ਪੁੱਛੇ ਸੇਈ ਗੁਰੂ ਪਿਆਰੇ ਮਿਲੋ, ਜਿਨ੍ਹਾਂ ਮਿਲਿਆ ਆਪ ਦਾ ਨਾਮ ਜਪਿਆ ਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਬਾਣੀ ਵਿੱਚ ਫਤਿਹ ਦੁਹਰਾਇਆ ਗਿਆ ਭਈ ਅਕਾਲ ਕੀ। ਸਾਧ ਸੰਗਤ ਨੇ ਵਰਤੇ, ਕਲਾ ਆਪ ਕੀ ਵਰਤੇ ਜੋ ਛਕੇ, ਸੋ ਆਪ ਜੀ ਦਾ ਨਾਮ ਜਪੇ। ਔਗਣ ਕੋ ਨਾ ਚੁਕਾਵਦਾ, ਗਲ ਸਿੱਧੀ ਲਾਇਕ। ਮੋ ਮੰਗਾ ਸੋਈ ਦੇਵਤਾ, ਹਰ ਪਿਤਾ ਸਜਾਇਸ। ਕੋਟਾ ਕੋਟ ਧੰਨਵਾਦ ਸੱਚੇ ਪਿਤਾ ਜੀਓ। ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ, ਵਿਚਾਰਾ ਰਾਮ ਜੀਓ ਸੱਜਣ ਅਸੀਸੜੀਆ। ਜੋ ਹੋਵੇ ਸਾਹਿਬ ਸਿਉ ਮੇਲ। ਸ੍ਰੀ ਗੁਰੂ ਪਿਆਰੇ ਮਿਲ ਪਵਿੱਤਰ ਹੁਕਮਨਾਮੇ ਸੁਣਾ ਕੇ ਗੁਰੂ ਦੀਆਂ ਸੰਗਤਾਂ ਨੂੰ ਕਰੋ ਨਿਹਾਲ ਕਰੋ।
ਪਹਿਲਾਂ ਤਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਤੁਸੀਂ ਜਿਹੜੀ ਬਰਸੀ ਮਨਾਈ ਸੰਤ ਮਹਾਂਪੁਰਸ਼ ਬਾਬਾ ਰਣਜੀਤ ਸਿੰਘ ਦੀ, ਇਹ ਪਹਿਲਾਂ ਤਾਂ ਦੱਸੋ ਸੰਗਤਾਂ ਨੂੰ ਵੀ ਕਿੰਨਵੀਂ ਬਰਸੀ ਮਨਾਈ ਗਈ ਹੈ
ਹਾਂਜੀ, ਇਹ ਸਾਲਾਨਾ ਬਰਸੀ ਸੰਤ ਬਾਬਾ ਰਣਜੀਤ ਸਿੰਘ ਦੀ 27ਵੀਂ ਬਰਸੀ ਹੈ ਜਿਹੜੀ ਇਹ ਮਨਾਈ ਗਈ।
ਤੇ ਤੁਸੀਂ ਮੁੱਖ ਜਥੇਦਾਰ ਹੋ। ਪਹਿਲਾਂ ਤਾਂ ਆਪਣਾ ਸੰਗਤਾਂ ਨੂੰ ਨਾਮ ਵੀ ਦੱਸੋ ਜੀ।
ਦਾਸ ਦਾ ਨਾਂ ਤਲਵਿੰਦਰ ਸਿੰਘ ਉਰਫ ਪਰਮੇਸ਼ਰ ਸਿੰਘ ਕਰਕੇ ਜਾਣਦੀ ਹੈ ਸੰਗਤ।
ਇੱਕ ਬਾਬਾ ਜੀ, ਨਾਂ ਜਥੇਦਾਰ ਤਲਵਿੰਦਰ ਸਿੰਘ ਜੀ, ਜਿਹੜਾ ਪਰਮੇਸ਼ਰ ਸਿੰਘ ਜੀ ਨਾਂ ਉਹ ਕਿਸ ਤਰ੍ਹਾਂ ਪਿਆ ਤੁਹਾਡਾ?
ਇਸ ਤਰ੍ਹਾਂ ਸੀ, ਜਦੋਂ ਦਾਸ ਪਹਿਲੀ ਵਾਰੀ ਇਸ ਸਥਾਨ ਤੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਆਇਆ ਤਾਂ ਕੁਦਰਤੀ ਬਾਬਾ ਜੀ ਇਸ਼ਨਾਨ ਕਰ ਰਹੇ ਸੀਗੇ, ਉਹ ਕੇਤਲੀ ਹੱਥ ਸੀਗੀ, ਮੈਂ ਉਹਨਾਂ ਤੇ ਕੇਤਲੀ ਫੜ ਕੇ ਮਾਂਜਣ ਲੱਗ ਪਿਆ। ਕਈ ਘੰਟੇ ਕੇਤਲੀ ਮਾਂਜੀ ਗਿਆ। ਕਿਸੇ ਨੇ ਸੇਵਾਦਾਰਾਂ ਨੂੰ ਕਿਹਾ ਕਿ ਬਾਬਾ ਜੀ ਉਹ ਸਿੰਘ ਆਇਆ, ਉਹ ਕੇਤਲੀ ਮਾਂਜੀ ਜਾਂਦਾ, ਕੇਤਲੀ ਨਾ ਘਸਾ ਦੇਵੇ। ਮਹਾਂਪੁਰਸ਼ ਕਹਿਣ ਲੱਗੇ, ਭਾਈ ਕੇਤਲੀ ਨਹੀਂ ਮਾਂਜਦਾ, ਉਹ ਆਪਣਾ ਮਨ ਮਾਂਜਦਾ, ਉਹ ਪਰਮੇਸ਼ਰ ਜੀ ਹੈ। ਇਸ ਕਰਕੇ ਮਹਾਂਪੁਰਸ਼ਾਂ ਦੇ ਮੁਖ ਚੋਂ ਨਿਕਲਿਆ ਜਿਹੜਾ ਬਚਨ ਵਾ, ਉਹ ਤਖਾਲਸ ਪਰਮੇਸ਼ਰ ਜੀ ਕਰਕੇ ਮੈਨੂੰ ਜਾਣਦੇ ਆ। ਇਹ ਮਹਾਂਪੁਰਸ਼ਾਂ ਨੇ ਆਪਣੇ ਮੁਖ ਤੋਂ ਕਿਹਾ ਸੀ।
ਜਿਹੜੇ ਬਾਬਾ ਜੀ ਸੰਗਤਾਂ ਦੂਰੋਂ ਦੂਰੋਂ ਦੁਰਾਡੇ ਆਉਂਦੀਆਂ ਔਰ ਜਿਹੜੇ ਬਾਹਰ ਸੰਗਤਾਂ ਬੈਠੀਆਂ, ਉਹਨਾਂ ਨੂੰ ਤੁਹਾਡਾ ਮੈਸੇਜ ਕੀ ਆ ਜੀ?
ਮੈਸੇਜ ਇਹੀ ਹੈ, ਆਇਓ ਪੜ੍ਹਨ ਸੁਣ ਕੋ ਬਾਣੀ। ਪਰਮਾਤਮਾ ਆਪਣੇ ਭਗਤਾਂ ਦੁਆਰਾ ਆਪਣਾ ਸੁਨੇਹਾ, ਆਪਣਾ ਉਪਦੇਸ਼ ਜੋ ਵੀ ਹੈਗਾ ਆ, ਹਰ ਕਾ ਸੇਵਕ ਸੋ ਹਰ ਜਿਹਾ, ਉਹ ਭਗਤਾਂ ਦੁਆਰਾ, ਬ੍ਰਹਮ ਗਿਆਨੀਆਂ ਦੁਆਰਾ, ਸੰਤਾਂ ਦੁਆਰਾ ਸੰਸਾਰ ਦੇ ਜੀਵਾਂ ਦੇ ਭਲੇ ਵਾਸਤੇ ਉਪਦੇਸ਼ ਸੁਣਾਉਂਦਾ ਆ। ਉਹੀ ਇਹੀ ਵਿਚਾਰ ਹੈ ਕਿ ਜਿਸ ਤਰ੍ਹਾਂ ਮਹਾਂਪੁਰਸ਼ਾਂ ਨੇ ਆਪ ਜਪਿਆ, ਹੋਰਨਾਂ ਨੂੰ ਜਪਾਇਆ, ਇਹ ਗੁਰਮਤਿ ਦਾ ਸਿਧਾਂਤ ਹੈ। ਸਾਰੀਆਂ ਸੰਗਤਾਂ ਨੂੰ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਅੰਮ੍ਰਿਤ ਵੇਲੇ ਉੱਠਣਾ ਚਾਹੀਏ, ਨਾਮ ਜਪਣਾ ਚਾਹੀਏ, ਲੂਣ ਖਾ ਕੇ ਆਰਾਮ ਨਾ ਕਰੀਏ, ਗਰੀਬ ਮਾਨ ਨਾ ਕਰੀਏ, ਗੁਰੂ ਸ਼ਬਦ ਨਾਲ ਜੁੜ ਕੇ ਰਹਿਣਾ ਚਾਹੀਦਾ।
ਧੰਨਵਾਦ। ਇੱਕ ਵਾਰ ਫਿਰ ਤੋਂ ਤੁਹਾਨੂੰ ਅਸੀਂ ਫਤਿਹ ਬੁਲਾਉਂਦੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਸ਼੍ਰੀ ਹਰਗੋਬਿੰਦਗੜ੍ਹ ਵਾਲੇ, ਜਿਨ੍ਹਾਂ ਦੀ ਸਾਲਾਨਾ ਯਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਦੇ ਹੇਠ ਅਸਥਾਨ ਦੇ ਮੌਜੂਦਾ ਮੁਖੀ ਜਥੇਦਾਰ ਤਲਵਿੰਦਰ ਸਿੰਘ ਬਾਬਾ ਪਰਮੇਸ਼ਰ ਜੀ ਦੇ ਯਤਨਾਂ ਸਦਕਾ ਇਲਾਕੇ ਦੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਸ਼ਰਧਾ ਪੂਰਵਕ ਮਨਾਈ ਗਈ। ਇਸ ਮਹਾਨ ਸਮਾਗਮਾਂ ਦੇ ਮੌਕੇ ਤੇ ਜਿੱਥੇ ਪਰਸੋਂ ਰੋਜ਼ ਤੋਂ ਆਰੰਭ ਕਰਵਾਏ ਗਏ ਸ਼੍ਰੀ ਅਖੰਡ ਪਾਠ ਸਾਹਿਬਾਨਾਂ ਦੇ ਭੋਗ ਪਏ ਤੇ ਭੋਗਾਂ ਤੋਂ ਉਪਰੰਤ ਖੁੱਲ੍ਹੇ ਪੰਡਾਲ ਦੇ ਵਿੱਚ ਦੀਵਾਨ ਸਜਿਆ, ਜਿਸ ਦੇ ਵਿੱਚ ਸਿੰਘ ਸਾਹਿਬਾਨ, ਹਜ਼ੂਰੀ ਰਾਗੀ ਜਥੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਢਾਡੀ ਜਥੇ ਤੇ ਬੇਅੰਤ ਨਾਮ ਦੇ ਵਿੱਚ ਰੰਗੀਆਂ ਰੂਹਾਂ ਮਹਾਂਪੁਰਸ਼ਾਂ ਵੱਲੋਂ ਸੰਗਤਾਂ ਨੂੰ ਗੁਰਮਤਿ ਦੇ ਨਾਲ, ਗੁਰਮਤਿ ਵਿਚਾਰਾਂ ਦੇ ਨਾਲ ਤਾਂ ਦਾ ਜੀ ਬੇਸ਼ੁਮਾਰ ਇਕੱਠ ਸੀ, ਗਿਣਤੀ ਤੋਂ ਪਰੇ ਸੀ। ਹਜ਼ਾਰਾਂ ਤੋਂ ਵੀ ਵੱਧ ਗਿਣਤੀ ਦੀ ਸੰਗਤ ਜਿਹੜੀ ਇੱਥੇ ਪਹੁੰਚੀ ਆ ਜੀ, ਬੜੇ ਪ੍ਰੇਮ ਤੇ ਸ਼ਰਧਾ ਦੇ ਨਾਲ। ਮੈਂ ਗੁਰਦਿਆਲ ਸਿੰਘ ਲਖਪੁਰ, ਢਾਡੀ ਗੁਰਦਿਆਲ ਸਿੰਘ ਲਖਪੁਰ।
ਦੁਆਬਾ ਨਿਊਜ਼ ਨਾਲ ਗੱਲਬਾਤ ਕਰਨ ਲਈ ਧੰਨਵਾਦ।
ਹਾਂਜੀ, ਦੁਆਬਾ ਨਿਊਜ਼ ਦੇ ਨਾਲ ਮੈਂ ਗੱਲਬਾਤ ਕੀਤੀ ਆ। ਭਾਈ ਗੁਰਮੁਖ ਸਿੰਘ ਜੀ ਤੇ ਉਹਨਾਂ ਦੇ ਜਿਹੜੇ ਸਹਿਯੋਗੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਜਿੱਥੇ ਤੁਸੀਂ ਹੋਰ ਬਹੁਤ ਵਧੀਆ ਮੀਡੀਆ ਦੇ ਵਿੱਚ ਗੱਲ ਜਾਂਦੇ ਤੇ ਧਾਰਮਿਕ ਸਮਾਗਮਾਂ ਨੂੰ, ਕਿਉਂਕਿ ਇਹ ਸਾਡੇ ਇਲਾਕੇ ਦਾ ਨਹੀਂ, ਦੁਆਬੇ ਦਾ ਨਹੀਂ, ਬਲਕਿ ਪੂਰੇ ਪੰਜਾਬ ਤੋਂ, ਵਰਲਡ ਤੋਂ ਦੁਨੀਆ ਇੱਥੇ ਪਹੁੰਚਦੀ ਹੈ ਇਸ ਬਰਸੀ ਤੇ। ਇਹਨੂੰ ਵਰਲਡ ਲੈਵਲ ਤੱਕ ਹੀ ਲੈ ਕੇ ਜਾਣਾ, ਇਹ ਤੁਹਾਡੀ ਬਹੁਤ ਵੱਡੀ ਸੇਵਾ ਹੁੰਦੀ ਹੈ। ਤੁਹਾਡੇ ਲਈ ਅਰਦਾਸ ਕਰਦਾ, ਗੁਰੂ ਮਹਾਰਾਜ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸੇਵਾ ਨੂੰ ਵੀ ਤੇ ਕਾਰੋਬਾਰਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ।
ਬਹੁਤ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਸੰਤਾਂ ਦੀ ਬਰਸੀ ਆ ਭੋਗਪੁਰ ਵਾਲੇ ਸੰਤ ਬਾਬਾ ਰਣਜੀਤ ਸਿੰਘ ਦੀ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਅੱਜ?
ਹਾਂਜੀ ਹਾਂਜੀ ਹਾਂਜੀ। ਮਹਾਂਪੁਰਸ਼ਾਂ ਦੀ ਅੱਜ ਬਰਸੀ ਸੀ, ਬਹੁਤ ਸੰਗਤ ਉਤਸ਼ਾਹ ਦੇ ਨਾਲ ਆਈ ਆ ਤੇ ਸੰਗਤ ਦਾ ਬੜਾ ਹੀ ਧੰਨਵਾਦ ਕਰਦੇ ਆ ਮਹਾਂਪੁਰਸ਼ਾਂ ਦੀ ਬਰਸੀ ਤੇ ਆਉਣ ਤੇ, ਤੇ ਆਏ ਹੋਏ ਸਾਧੂ ਸੰਤਾਂ ਦਾ ਵੀ ਧੰਨਵਾਦ ਕਰਦੇ ਆ ਤੇ ਜਿੰਨੇ ਸਾਡੇ ਸੇਵਾਦਾਰ ਸੰਧਵਾਂ ਤੋਂ ਹੋਰ ਪਿੰਡੇ ਦੇ ਇਲਾਕਿਆਂ ਚੋਂ ਆਏ ਆ, ਸਾਰੇ ਸੇਵਾਦਾਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ ਆਇਆਂ ਕਹਿੰਦੇ ਆ।
ਹੂੰ ਹੂੰ।
ਮੇਲਾ ਬਹੁਤ, ਸਮਾਗਮ ਬਹੁਤ ਵਧੀਆ ਰਿਹਾ ਮਹਾਂਪੁਰਸ਼ਾਂ ਦਾ ਤੇ ਮਹਾਂਪੁਰਸ਼ਾਂ ਦੀ ਸਮਾਗਮ ਯਾਦ ਵਿੱਚ ਢਾਡੀ ਜਥੇ ਮੋਰਾਂ ਵਾਲੀਆ ਤੇ ਹੋਰ ਸਾਧੂ ਸੰਤਾਂ ਨੇ ਆਪਣੇ ਪ੍ਰਵਚਨ ਕੀਤੇ ਤੇ ਬਹੁਤ ਸੰਗਤ ਦਾ ਧੰਨਵਾਦ ਜੀ।